ਇੱਕ ਆਦਮੀ ਰਾਹ ਉੱਪਰ ਬੜੀ ਤੇਜ਼ੀ ਨਾਲ ਜਾ ਰਿਹਾ ਸੀ। ਅਚਾਨਕ ਉਹ ਕਿਸੇ ਦੂਸਰੇ ਵਿਅਕਤੀ ਨਾਲ ਟਕਰਾ ਗਿਆ। ਇਸ 'ਤੇ ਦੂਜਾ ਵਿਅਕਤੀ ਗੁੱਸੇ ਵਿੱਚ ਆ ਕੇ ਬੋਲਦਾ ਏ, "ਓਏ, ਤੂੰ ਜਾਨਵਰ ਹੈਂ, ਤੈਨੂੰ ਦਿਖਾਈ ਨਹੀਂ ਦਿੰਦਾ? ਕਿਵੇਂ ਇੱਕ ਸਾਨ੍ਹ ਵਾਂਗ ਅੱਗੇ ਵਧਿਆ ਆਉਂਦਾ ਹੈਂ?" ਤਾਂ ਪਹਿਲਾ ਵਿਅਕਤੀ ਕਹਿੰਦਾ ਹੈ ਕਿ ਕਾਸ਼ ਤੁਸੀਂ ਜੋ ਕਹਿੰਦੇ ਹੋ ਸੱਚ ਹੁੰਦਾ। ਬਦਕਿਸਮਤੀ ਨਾਲ ਮੈਂ ਇੱਕ ਇਨਸਾਨ ਹਾਂ। ਇਹ ਸੁਣ ਕੇ ਦੂਜੇ ਵਿਅਕਤੀ ਦਾ ਗੁੱਸਾ ਸ਼ਾਂਤ ਹੋ ਗਿਆ ਤੇ ਕਹਿੰਦਾ ਹੈ, ਤੁਸੀਂ ਬਹੁਤ ਦੁਖੀ ਹੋ, ਨਹੀਂ ਤਾਂ ਚੰਗੀ ਕਿਸਮਤ ਨੂੰ ਬਦਕਿਸਮਤੀ ਨਾ ਆਖਦੇ। ਮਨੁੱਖੀ ਜੀਵਨ ਪਾਉਣਾ ਤਾਂ ਬਹੁਤ ਕਿਸਮਤ ਦੀ ਗੱਲ ਹੈ। ਮਨੁੱਖੀ ਜੀਵਨ ਬਹੁਤ ਮੁਸ਼ਕਲ ਨਾਲ ਮਿਲਦਾ ਹੈ। ਇੱਕ ਤੁਸੀਂ ਹੋ ਜੋ ਜਾਨਵਰ ਹੋਣਾ ਚਾਹੁੰਦੇ ਹੋ। ਫਿਰ ਦੂਜਾ ਵਿਅਕਤੀ ਬੋਲਦਾ ਹੈ ਕਿ ਮਿੱਤਰ, ਤੁਸੀਂ ਇੱਕ ਜਾਨਵਰ ਨੂੰ ਖੁਦਕੁਸ਼ੀ ਕਰਦੇ ਵੇਖਿਆ ਹੈ? ਕੀ ਤੁਸੀਂ ਕਦੇ ਇੱਕ ਜਾਨਵਰ ਨੂੰ ਦੂਜੇ ਜਾਨਵਰ ਨੂੰ ਧੋਖਾ ਦਿੰਦੇ ਵੇਖਿਆ ਹੈ? ਕਦੇ ਕਿਸੇ ਜਾਨਵਰ ਨੂੰ ਅਤੀਤ ਬਾਰੇ ਚਿੰਤਾ ਕਰਦੇ ਵੇਖਿਆ ਹੈ? ਅਜਿਹੀ ਸਥਿਤੀ ਵਿੱਚ ਮਨੁੱਖ ਦਾ ਜੀਵਨ ਭਲਾ ਚੰਗਾ ਕਿਵੇਂ ਹੋ ਸਕਦਾ ਹੈ? ਇਹ ਸੁਭਾਗ ਦੀ ਗੱਲ ਕਿਵੇਂ ਹੋ ਸਕਦੀ ਹੈ? ਇਸ ਤੋਂ ਚੰਗਾ ਤਾਂ ਪਸ਼ੂਆਂ ਦਾ ਜੀਵਨ ਬਿਹਤਰ ਹੈ। ਅਸੀਂ ਇਨਸਾਨ ਤਾਂ ਜਾਨਵਰਾਂ ਤੋਂ ਵੀ ਗਏ ਗੁਜ਼ਰੇ ਹਾਂ। ਪਹਿਲੇ ਵਿਅਕਤੀ ਦੀਆਂ ਇਹ ਗੱਲਾਂ ਸੁਣ ਕੇ ਦੂਜਾ ਵਿਅਕਤੀ ਕਹਿੰਦਾ ਹੈ, ਲੱਗਦਾ ਹੈ ਤੁਹਾਡੇ ਜੀਵਨ ਵਿੱਚ ਕੋਈ ਵੱਡੀ ਸਮੱਸਿਆ ਆਈ ਹੈ। ਜੇਕਰ ਇੰਜ ਹੈ ਤਾਂ ਤੁਹਾਨੂੰ ਇਸ ਦਾ ਹੱਲ ਮਹਾਤਮਾ ਬੁੱਧ ਕੋਲੋਂ ਮਿਲ ਜਾਵੇਗਾ। ਤੁਸੀਂ ਇੱਥੋਂ ਜਾਵੋ ਤੇ ਉਹਨਾਂ ਨੂੰ ਜ਼ਰੂਰ ਮਿਲੋ। ਤਾਂ ਪਹਿਲਾ ਵਿਅਕਤੀ ਕਹਿੰਦਾ ਹੈ ਕਿ ਉਹ ਕੌਣ ਹੈ? ਸੰਤ ਹੈ, ਮਹਾਤਮਾ ਹੈ ਜਾਂ ਰਿਸ਼ੀ ਹੈ ਜਾਂ ਪੰਡਤ ਹੈ? ਜੇ ਇਹਨਾਂ ਵਿੱਚੋਂ ਕੋਈ ਇੱਕ ਹੈ ਤਾਂ ਉਹ ਮੇਰੀ ਮਦਦ ਨਹੀਂ ਕਰ ਸਕਦਾ। ਮੈਂ ਇਹੋ ਜਿਹੇ ਬਹੁਤ ਸਾਰੇ ਲੋਕਾਂ ਨੂੰ ਮਿਲਿਆ ਹਾਂ ਤੇ ਉਹਨਾਂ ਕੋਲ ਮੇਰੀ ਸਮੱਸਿਆ ਦਾ ਕੋਈ ਹੱਲ ਨਹੀਂ ਹੈ। ਇਸ 'ਤੇ ਦੂਜਾ ਵਿਅਕਤੀ ਕਹਿੰਦਾ ਹੈ ਕਿ ਉਹ ਇਹਨਾਂ ਵਿੱਚੋਂ ਤਾਂ ਨਹੀਂ ਹੈ, ਪਰ ਉਹ ਕੀ ਹਨ ਇਹ ਤਾਂ ਮੈਂ ਵੀ ਨਹੀਂ ਜਾਣਦਾ, ਪਰ ਮੈਨੂੰ ਇੰਨਾ ਪਤਾ ਹੈ ਕਿ ਜੋ ਵੀ ਉਹਨਾਂ ਕੋਲ ਜਾਂਦੇ ਹਨ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਬੜੀ ਆਸਾਨੀ ਨਾਲ ਦੱਸਦੇ ਨੇ। ਜੋ ਵੀ ਉਹਨਾਂ ਕੋਲ ਆਉਂਦਾ ਹੈ, ਆਪਣੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ ਉੱਥੇ ਹੀ ਛੱਡ ਜਾਂਦਾ ਹੈ। ਉਸ ਦੂਜੇ ਵਿਅਕਤੀ ਦੀ ਗੱਲ ਸੁਣ ਕੇ ਪਹਿਲਾ ਵਿਅਕਤੀ ਕਹਿੰਦਾ ਹੈ ਕਿ ਜੇਕਰ ਇਸ ਤਰ੍ਹਾਂ ਹੈ ਤਾਂ ਉਸ ਨੂੰ ਮਹਾਤਮਾ ਬੁੱਧ ਨੂੰ ਮਿਲ ਲੈਣਾ ਚਾਹੀਦਾ ਹੈ। ਉਸ ਨੇ ਕਿਹਾ ਕਿ ਜੇਕਰ ਤੁਸੀਂ ਕਹਿੰਦੇ ਹੋ ਤਾਂ ਮੈਂ ਉਹਨਾਂ ਨੂੰ ਵੀ ਮਿਲ ਲੈਂਦਾ ਹਾਂ। ਉਹਨਾਂ ਵਿੱਚ ਅਜਿਹਾ ਕੀ ਹੈ ਜੋ ਦੂਸਰਿਆਂ ਦੀਆਂ ਮੁਸ਼ਕਲਾਂ ਨੂੰ ਆਸਾਨੀ ਨਾਲ ਹੱਲ ਕਰ ਦਿੰਦੇ ਹਨ? ਉਹ ਅਗਲੇ ਹੀ ਦਿਨ ਮਹਾਤਮਾ ਬੁੱਧ ਨੂੰ ਮਿਲਣ ਲਈ ਨਿਕਲ ਪਿਆ। 3 ਦਿਨ ਯਾਤਰਾ ਕਰਨ ਤੋਂ ਬਾਅਦ ਉਹ ਮਹਾਤਮਾ ਬੁੱਧ ਕੋਲ ਪਹੁੰਚ ਗਿਆ। ਜਦੋਂ ਮਹਾਤਮਾ ਬੁੱਧ ਦੇ ਕਰੀਬ ਪਹੁੰਚਿਆ ਤਾਂ ਮਹਾਤਮਾ ਬੁੱਧ ਆਪਣੇ ਸਾਰੇ ਚੇਲਿਆਂ ਨੂੰ ਉਪਦੇਸ਼ ਦੇ ਰਹੇ ਸਨ ਅਤੇ ਕਹਿ ਰਹੇ ਸੀ ਕਿ ਇਸ ਧਰਤੀ ਤੋਂ ਹਰ ਮਨੁੱਖ ਦਾ ਜੀਵਨ ਬਹੁਤ ਕੀਮਤੀ ਹੈ।
ਇਸ ਦੀ ਵਰਤੋਂ ਕਰਕੇ ਮਨੁੱਖ ਜ਼ਿੰਦਗੀ ਦੇ ਉੱਤਮ ਸਿਖਰ 'ਤੇ ਪਹੁੰਚ ਸਕਦਾ ਹੈ। ਇਸ ਮਨੁੱਖੀ ਜੀਵਨ ਦੇ ਕਾਰਨ ਮਨੁੱਖ ਪਸ਼ੂਆਂ ਤੋਂ ਹੇਠਾਂ ਵੀ ਆ ਸਕਦਾ ਹੈ। ਮਹਾਤਮਾ ਬੁੱਧ ਦਾ ਉਪਦੇਸ਼ ਜਿਵੇਂ ਹੀ ਖਤਮ ਹੋਇਆ, ਉੱਥੇ ਬੈਠੇ ਲੋਕ ਉੱਥੋਂ ਚਲੇ ਗਏ। ਫਿਰ ਉਹ ਵਿਅਕਤੀ ਮਹਾਤਮਾ ਬੁੱਧ ਕੋਲ ਗਿਆ। ਉਸ ਨੇ ਮਹਾਤਮਾ ਨੂੰ ਨਮਸਕਾਰ ਕੀਤੀ ਤੇ ਕਿਹਾ ਕਿ ਤੁਸੀਂ ਕਹਿੰਦੇ ਹੋ ਮਨੁੱਖਾ ਜਨਮ ਕੀਮਤੀ ਹੈ। ਸਾਡੇ ਇਨਸਾਨੀ ਜੀਵਾਂ ਵਿੱਚ ਅਜਿਹਾ ਕੀ ਖਾਸ ਹੈ? ਅਸੀਂ ਚਿੰਤਾ ਕਰਦੇ ਹਾਂ, ਪਰੇਸ਼ਾਨ ਰਹਿੰਦੇ ਹਾਂ ਅਤੇ ਭਵਿੱਖ ਲਈ ਚਿੰਤਤ ਰਹਿੰਦੇ ਹਾਂ। ਅਜਿਹੀਆਂ ਹਜ਼ਾਰਾਂ ਸਮੱਸਿਆਵਾਂ ਸਾਡੇ ਜੀਵਨ ਵਿੱਚ ਆਉਂਦੀਆਂ ਰਹਿੰਦੀਆਂ ਹਨ। ਤੁਸੀਂ ਕੀ ਜਾਣੋ, ਤੁਸੀਂ ਤਾਂ ਸੰਤ ਹੋ, ਤੁਸੀਂ ਤਾਂ ਸਭ ਕੁਝ ਤਿਆਗ ਦਿੱਤਾ ਹੈ। ਤੁਸੀਂ ਤਾਂ ਸਾਰੀਆਂ ਗੱਲਾਂ ਬੜੀ ਆਸਾਨੀ ਨਾਲ ਕਹਿ ਸਕਦੇ ਹੋ। ਮੈਨੂੰ ਇੰਜ ਲੱਗਦਾ ਹੈ ਕਿ ਮਨੁੱਖੀ ਜੀਵਨ ਬਹੁਤ ਔਖਾ ਹੈ। ਸਾਨੂੰ ਇਹ ਸਮਾਪਤ ਹੀ ਕਰ ਲੈਣਾ ਚਾਹੀਦਾ ਹੈ। ਤੁਸੀਂ ਜਾਨਵਰਾਂ ਨੂੰ ਦੇਖਿਆ ਹੈ ਨਾ, ਉਹ ਫਿਕਰ ਕਰਦੇ ਨੇ ਤੇ ਨਾ ਹੀ ਕੋਈ ਤਕਲੀਫ਼ ਹੁੰਦੀ ਹੈ, ਨਾ ਹੀ ਉਹ ਕਿਸੇ ਪਰੇਸ਼ਾਨੀ ਵਿੱਚ ਰਹਿੰਦੇ ਨੇ। ਉਹ ਤਾਂ ਆਪਣੀ ਜ਼ਿੰਦਗੀ ਮੌਜ ਮਸਤੀ ਵਿੱਚ ਬਤੀਤ ਕਰਦੇ ਹਨ। ਨਾ ਤਾਂ ਉਹ ਆਪਣੇ ਅਤੀਤ ਦੀ ਚਿੰਤਾ ਕਰਦੇ ਹਨ ਅਤੇ ਨਾ ਹੀ ਆਪਣੇ ਭਵਿੱਖ ਦੀ। ਨਾ ਹੀ ਉਹ ਕਿਸੇ ਨੂੰ ਠੱਗਦੇ ਨੇ ਤੇ ਨਾ ਹੀ ਸ਼ਿਕਾਇਤ ਕਰਦੇ ਨੇ। ਉਹ ਸਿਰਫ਼ ਆਪਣੀ ਜ਼ਿੰਦਗੀ ਜਿਉਂਦੇ ਰਹਿੰਦੇ ਨੇ। ਦੂਜੇ ਪਾਸੇ ਮਨੁੱਖਾਂ ਦੀ ਜ਼ਿੰਦਗੀ ਬਿਲਕੁਲ ਉਲਟ ਹੈ। ਮਨੁੱਖੀ ਜੀਵਨ ਪਸ਼ੂਆਂ ਨਾਲੋਂ ਵੀ ਭੈੜਾ ਹੈ। ਮਨੁੱਖੀ ਜੀਵਨ ਇੱਕ ਸ਼ਰਾਪ ਹੈ ਜੋ ਸਾਨੂੰ ਮਿਲਿਆ ਹੋਇਆ ਹੈ। ਅਜਿਹੀ ਸਥਿਤੀ ਵਿੱਚ ਤੁਸੀਂ ਮਨੁੱਖ ਵਿੱਚ ਕਿਹੜੇ ਗੁਣ ਵੇਖਦੇ ਹੋ ਜੋ ਸਾਨੂੰ ਝੂਠੀ ਗੱਲ ਦੱਸਦੇ ਰਹਿੰਦੇ ਨੇ ਕਿ ਮਨੁੱਖੀ ਜੀਵਨ ਬਹੁਤ ਕੀਮਤੀ ਹੈ? ਮਹਾਤਮਾ ਬੁੱਧ ਉਸ ਵਿਅਕਤੀ ਦੀਆਂ ਗੱਲਾਂ ਬੜੇ ਧਿਆਨ ਨਾਲ ਸੁਣ ਰਹੇ ਸੀ ਤੇ ਮਨ ਦੀ ਸਥਿਤੀ ਨੂੰ ਵੀ ਸਮਝ ਗਏ ਸਨ। ਮਹਾਤਮਾ ਬੁੱਧ ਉਸ ਵਿਅਕਤੀ ਨੂੰ ਮੁਸਕਰਾਉਂਦੇ ਹੋਏ ਕਹਿੰਦੇ ਹਨ ਕਿ ਅਸਲ ਵਿੱਚ ਤੁਸੀਂ ਜ਼ਿੰਦਗੀ ਦੇ ਸੰਘਰਸ਼ ਤੋਂ ਭੱਜ ਰਹੇ ਹੋ। ਜੇ ਸੰਘਰਸ਼ ਨਹੀਂ ਕਰੋਗੇ ਤਾਂ ਜੀਵਨ ਸਫਲ ਕਿਵੇਂ ਹੋਵੇਗਾ? ਅਸੀਂ ਮੁਸੀਬਤਾਂ ਤੋਂ ਭੱਜਦੇ ਹਾਂ। ਸਾਡਾ ਜੀਵਨ ਦੂਜਿਆਂ 'ਤੇ ਨਿਰਭਰ ਹੋ ਜਾਂਦਾ ਹੈ ਤੇ ਫਿਰ ਸਾਨੂੰ ਦੂਜਿਆਂ ਦੇ ਨਿਰਦੇਸ਼ਾਂ ਦੀ ਪਾਲਣਾ ਕਰਨੀ ਪੈਂਦੀ ਹੈ। ਇਸ ਲਈ ਸਾਨੂੰ ਆਪਣੀ ਜ਼ਿੰਦਗੀ ਲਈ ਸੰਘਰਸ਼ ਤਾਂ ਕਰਨਾ ਪੈਂਦਾ ਹੈ। ਮਹਾਤਮਾ ਬੁੱਧ ਦੀ ਇਹ ਗੱਲ ਸੁਣ ਕੇ ਉਹ ਵਿਅਕਤੀ ਬਹੁਤ ਭਾਵੁਕ ਹੋਇਆ ਤੇ ਕਹਿਣ ਲੱਗਾ ਕਿ ਬੁੱਧ, ਤੁਹਾਨੂੰ ਕਿਵੇਂ ਪਤਾ ਲੱਗਾ ਕਿ ਮੈਂ ਜ਼ਿੰਦਗੀ ਦੇ ਸੰਘਰਸ਼ ਤੋਂ ਬੜਾ ਦੁਖੀ ਹਾਂ ਤੇ ਉਹਨਾਂ ਤੋਂ ਭੱਜ ਰਿਹਾ ਹਾਂ, ਉਹਨਾਂ ਤੋਂ ਬਚਣਾ ਚਾਹੁੰਦਾ ਹਾਂ। ਜਦੋਂ ਵੀ ਮੇਰੀ ਜ਼ਿੰਦਗੀ ਵਿੱਚ ਕੋਈ ਸਮੱਸਿਆ ਆਉਂਦੀ ਹੈ ਤਾਂ ਮੈਂ ਉਸ ਦਾ ਸਾਹਮਣਾ ਨਹੀਂ ਕਰ ਪਾਉਂਦਾ। ਸਗੋਂ ਮੈਂ ਉਸ ਨੂੰ ਛੱਡ ਕੇ ਭੱਜ ਜਾਣਾ ਚਾਹੁੰਦਾ ਹਾਂ। ਮਹਾਤਮਾ ਬੁੱਧ ਉਸ ਵਿਅਕਤੀ ਨੂੰ ਕਹਿੰਦੇ ਹਨ ਕਿ ਤੁਸੀਂ ਸੋਚਦੇ ਹੋ ਕਿ ਪਸ਼ੂਆਂ ਦਾ ਜੀਵਨ ਸਾਡੇ ਨਾਲੋਂ ਲੱਖ ਗੁਣਾ ਵਧੀਆ ਹੈ।
ਉਹ ਜ਼ਿੰਦਗੀ ਨੂੰ ਖੁਦ ਖਤਮ ਨਹੀਂ ਕਰ ਸਕਦੇ ਤੇ ਨਾ ਹੀ ਉਹ ਕਿਸੇ ਨੂੰ ਧੋਖਾ ਦਿੰਦੇ ਹਨ, ਨਾ ਹੀ ਆਉਣ ਵਾਲੇ ਭਵਿੱਖ ਦੀ ਚਿੰਤਾ ਕਰਦੇ ਹਨ। ਇਸ ਦਾ ਮਤਲਬ ਇਹ ਨਹੀਂ ਕਿ ਜਾਨਵਰਾਂ ਦੇ ਜੀਵਨ ਵਿੱਚ ਸੰਘਰਸ਼ ਨਹੀਂ। ਜਾਨਵਰਾਂ ਦੇ ਜੀਵਨ ਵਿੱਚ ਤਾਂ ਜੀਵਨ ਤੋਂ ਲੈ ਕੇ ਮੌਤ ਤੱਕ ਸੰਘਰਸ਼ ਹੀ ਸੰਘਰਸ਼ ਹੁੰਦਾ ਹੈ। ਜਦੋਂ ਉਹ ਛੋਟੇ ਹੁੰਦੇ ਨੇ ਤਾਂ ਉਹਨਾਂ ਦੀ ਜਾਨ ਨੂੰ ਖ਼ਤਰਾ ਹੁੰਦਾ ਹੈ ਤੇ ਉਹ ਆਪਣੀ ਜਾਨ ਬਚਾਉਣ ਲਈ ਸੰਘਰਸ਼ ਕਰ ਰਹੇ ਹੁੰਦੇ ਹਨ। ਜਿਵੇਂ-ਜਿਵੇਂ ਉਹ ਵੱਡੇ ਹੁੰਦੇ ਹਨ, ਉਹਨਾਂ ਨੂੰ ਆਪਣਾ ਪੇਟ ਭਰਨ ਲਈ ਸੰਘਰਸ਼ ਕਰਨਾ ਪੈਂਦਾ ਹੈ। ਉਹ ਸੰਘਰਸ਼ ਕਰਨ ਲਈ ਪਿੱਛੇ ਨਹੀਂ ਹਟਦੇ। ਅਸੀਂ ਇਨਸਾਨ ਛੋਟੇ-ਛੋਟੇ ਸੰਘਰਸ਼ਾਂ ਤੋਂ ਡਰ ਜਾਂਦੇ ਹਾਂ। ਜੇ ਅਸੀਂ ਆਪਣੀ ਜ਼ਿੰਦਗੀ ਵਿੱਚ ਜਾਨਵਰਾਂ ਵਾਂਗ ਸੰਘਰਸ਼ ਕਰਨਾ ਸ਼ੁਰੂ ਕਰ ਦਈਏ ਤਾਂ ਇਨਸਾਨ ਦਾ ਜੀਵਨ ਆਪਣੇ ਆਪ ਸਫਲ ਹੋ ਜਾਵੇਗਾ। ਜੇ ਮਨੁੱਖ ਆਪਣੀ ਜ਼ਿੰਦਗੀ ਵਿੱਚ ਸੰਘਰਸ਼ ਕਰੇ ਤਾਂ ਉਹ ਜੋ ਕਰਨਾ ਚਾਹੇ ਕਰ ਸਕਦਾ ਹੈ। ਸਾਡਾ ਜੀਵਨ ਸੰਘਰਸ਼ ਤੋਂ ਬਿਨਾਂ ਨਹੀਂ ਚੱਲ ਸਕਦਾ। ਚਾਹੇ ਰਾਜਾ ਹੋਵੇ, ਚਾਹੇ ਭਿਖਾਰੀ, ਹਰ ਕਿਸੇ ਦੇ ਜੀਵਨ ਵਿੱਚ ਸੰਘਰਸ਼ ਤਾਂ ਹੁੰਦਾ ਹੀ ਹੈ। ਜੋ ਇਹਨਾਂ ਹਾਲਾਤਾਂ ਦੇ ਵਿਰੁੱਧ ਸੰਘਰਸ਼ ਨਹੀਂ ਕਰਦਾ, ਫਿਰ ਉਹ ਮਨੁੱਖ ਹੋਵੇ ਜਾਂ ਜਾਨਵਰ, ਉਸ ਦਾ ਵਿਨਾਸ਼ ਨਿਸ਼ਚਿਤ ਹੁੰਦਾ ਹੈ। ਇਸ 'ਤੇ ਉਹ ਵਿਅਕਤੀ ਆਖਦਾ ਹੈ, ਬੁੱਧ, ਤੁਸੀਂ ਮੈਨੂੰ ਅਜਿਹੀ ਚੀਜ਼ ਦੇ ਸਕਦੇ ਹੋ ਜੋ ਮੇਰੇ ਜੀਵਨ ਦੀਆਂ ਸਾਰੀਆਂ ਮੁਸ਼ਕਲਾਂ ਨੂੰ ਦੂਰ ਕਰ ਦੇਵੇ ਤੇ ਮੇਰਾ ਜੀਵਨ ਖੁਸ਼ਹਾਲ ਹੋ ਜਾਵੇ? ਉਸ ਆਦਮੀ ਦੀਆਂ ਗੱਲਾਂ ਸੁਣ ਕੇ ਬੁੱਧ ਫਿਰ ਮੁਸਕਰਾਏ ਤੇ ਉਸ ਆਦਮੀ ਨੂੰ ਕਹਿਣ ਲੱਗੇ, ਮੈਂ ਤੁਹਾਨੂੰ ਉਹ ਚੀਜ਼ ਨਹੀਂ ਦੇ ਸਕਦਾ, ਮੈਂ ਤੁਹਾਨੂੰ ਉੱਥੇ ਪਹੁੰਚਣ ਦਾ ਰਸਤਾ ਜ਼ਰੂਰ ਦੱਸ ਸਕਦਾ ਹਾਂ। ਜੇ ਤੁਸੀਂ ਉੱਥੇ ਪਹੁੰਚਣ ਦਾ ਸੰਘਰਸ਼ ਕਰ ਲਵੋ ਤਾਂ ਇੱਕ ਦਿਨ ਪਹੁੰਚ ਸਕਦੇ ਹੋ। ਜੇ ਤੁਹਾਨੂੰ ਉਹ ਚੀਜ਼ ਮਿਲ ਜਾਵੇਗੀ, ਪਰ ਉਹ ਮੇਰੀ ਇੱਕ ਗੱਲ ਯਾਦ ਰੱਖੋ, ਇਸ ਦਾ ਮਤਲਬ ਇਹ ਨਹੀਂ ਕਿ ਤੁਹਾਡੀ ਜ਼ਿੰਦਗੀ ਵਿੱਚ ਚਿੰਤਾਵਾਂ ਤੇ ਸਮੱਸਿਆਵਾਂ ਆਉਣੀਆਂ ਬੰਦ ਹੋ ਜਾਣ। ਇਹ ਤਾਂ ਆਉਂਦੀਆਂ ਹੀ ਰਹਿਣਗੀਆਂ, ਪਰ ਇਹਨਾਂ ਦਾ ਪ੍ਰਭਾਵ ਘੱਟ ਹੋ ਜਾਵੇਗਾ। ਪਰ ਅਜਿਹੀ ਅਵਸਥਾ ਵਿੱਚ ਕੋਈ ਤੁਹਾਨੂੰ ਕਿੰਨਾ ਵੀ ਧੋਖਾ ਦੇਵੇ, ਤੁਸੀਂ ਧੋਖਾ ਨਹੀਂ ਖਾਵੋਗੇ। ਉਹ ਆਦਮੀ ਮਹਾਤਮਾ ਬੁੱਧ ਅੱਗੇ ਹੱਥ ਜੋੜ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਮੈਨੂੰ ਉਹ ਚੀਜ਼ ਦੱਸੋ, ਉਹ ਕਿਹੜੀ ਚੀਜ਼ ਹੈ? ਮੈਂ ਉਸ ਨੂੰ ਕਿੱਥੋਂ ਪ੍ਰਾਪਤ ਕਰ ਸਕਦਾ ਹਾਂ? ਮੈਂ ਉਸ ਨੂੰ ਪ੍ਰਾਪਤ ਕਰਨ ਲਈ ਪੂਰੀ ਜਿੰਦ ਜਾਨ ਲਾ ਦਿਆਂਗਾ। ਮੈਂ ਇਸ ਨੂੰ ਹਾਸਲ ਕਰਕੇ ਹੀ ਸਾਹ ਲਵਾਂਗਾ। ਇਸ 'ਤੇ ਮਹਾਤਮਾ ਬੁੱਧ ਨੇ ਉਸ ਵਿਅਕਤੀ ਨੂੰ ਕਿਹਾ, ਸੋਚ ਲਵੋ, ਇੱਕ ਵਾਰ ਜਦੋਂ ਤੁਸੀਂ ਉਸ ਰਸਤੇ 'ਤੇ ਚੱਲਣਾ ਸ਼ੁਰੂ ਕੀਤਾ ਤਾਂ ਤੁਹਾਨੂੰ ਉਸ ਮਾਰਗ 'ਤੇ ਚੱਲਦੇ ਰਹਿਣਾ ਪਵੇਗਾ। ਜਦੋਂ ਤੱਕ ਤੁਸੀਂ ਉਸ ਮੰਜ਼ਿਲ ਨੂੰ ਪਾਰ ਨਹੀਂ ਕਰ ਲੈਂਦੇ, ਇਹ ਮਾਰਗ ਅਤੀ ਸੰਘਰਸ਼ਾਂ ਨਾਲ ਭਰਿਆ ਹੋਵੇਗਾ। ਕੀ ਤੁਸੀਂ ਆਪਣੀ ਮੰਜ਼ਿਲ 'ਤੇ ਪਹੁੰਚ ਪਾਓਗੇ? ਤਾਂ ਉਹ ਆਦਮੀ ਕਹਿੰਦਾ ਹੈ ਕਿ ਤੁਸੀਂ ਮੈਨੂੰ ਉਹ ਰਸਤਾ ਦੱਸੋ, ਮੈਂ ਉਸ 'ਤੇ ਜ਼ਰੂਰ ਚੱਲਾਂਗਾ, ਆਖਰੀ ਸਾਹ ਤੱਕ ਲੜਾਂਗਾ, ਮੈਂ ਇਸ ਚੀਜ਼ ਨੂੰ ਪਾ ਕੇ ਹੀ ਸਾਹ ਲਵਾਂਗਾ। ਮਹਾਤਮਾ ਬੁੱਧ ਨੇ ਕਿਹਾ, ਸੁਣੋ, ਉਸ ਚੀਜ਼ ਦਾ ਨਾਮ ਹੈ ਸ਼ਾਂਤੀ, ਜੋ ਕਿ ਤੁਹਾਡੇ ਮਨ ਦੇ ਅੰਦਰ ਗਹਿਰਾਈਆਂ ਵਿੱਚ ਹੈ। ਉਦਾਹਰਨ ਵਜੋਂ ਇੱਕ ਸਮੁੰਦਰ ਦੀਆਂ ਲਹਿਰਾਂ ਉੱਪਰੋਂ ਬੜੀਆਂ ਤੇਜ਼ ਵਿਖਾਈ ਦਿੰਦੀਆਂ ਹਨ ਤੇ ਛੱਲਾਂ ਮਾਰਦੀਆਂ ਹਨ। ਉਹਨਾਂ ਨੂੰ ਦੇਖ ਕੇ ਸਾਡਾ ਮਨ ਡਰ ਜਾਂਦਾ ਹੈ।
ਪਰ ਠੀਕ ਇਹਨਾਂ ਛੱਲਾਂ ਦੇ ਅੰਦਰ ਉਹ ਸ਼ਾਂਤੀ ਲੁਕੀ ਹੁੰਦੀ ਹੈ। ਠੀਕ ਇਸੇ ਤਰ੍ਹਾਂ ਸਾਡੇ ਮਨ ਦੇ ਅੰਦਰ ਉਹ ਸ਼ਾਂਤੀ ਲੁਕੀ ਹੋਈ ਹੈ। ਤੁਹਾਨੂੰ ਉਸ ਸ਼ਾਂਤੀ ਨੂੰ ਆਪਣੇ ਮਨ ਦੇ ਅੰਦਰ ਲੱਭਣਾ ਪਵੇਗਾ। ਸ਼ਾਂਤੀ ਲਈ ਤੁਹਾਨੂੰ ਸੰਘਰਸ਼ ਕਰਨਾ ਪਵੇਗਾ। ਜੇ ਤੁਸੀਂ ਰਸਤੇ ਤੋਂ ਨਹੀਂ ਭਟਕਦੇ, ਤੁਹਾਨੂੰ ਉਹ ਸਭ ਕੁਝ ਮਿਲੇਗਾ ਜੋ ਤੁਸੀਂ ਚਾਹੁੰਦੇ ਹੋ। ਮਹਾਤਮਾ ਬੁੱਧ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਉਹ ਵਿਅਕਤੀ ਕਹਿੰਦਾ ਹੈ, ਮਹਾਤਮਾ ਜੀ, ਮੈਂ ਤਾਂ ਸੋਚਿਆ ਸੀ ਤੁਸੀਂ ਮੈਨੂੰ ਅਜਿਹੀ ਗੱਲ ਦੱਸੋਗੇ ਜਿਸ ਨੂੰ ਮੈਂ ਆਸਾਨੀ ਨਾਲ ਲੱਭ ਲਵਾਂਗਾ ਤੇ ਉਸ ਤੋਂ ਬਾਅਦ ਮੇਰਾ ਜੀਵਨ ਖੁਸ਼ਹਾਲ ਹੋ ਜਾਵੇਗਾ। ਪਰ ਮੈਂ ਆਪਣੇ ਮਨ ਦੇ ਅੰਦਰ ਕਿਵੇਂ ਜਾ ਸਕਦਾ ਹਾਂ? ਭਲਾ ਕਿਹੜਾ ਰਸਤਾ ਉੱਥੇ ਜਾਂਦਾ ਹੈ? ਉੱਥੇ ਕਿਸ ਤਰ੍ਹਾਂ ਦੀ ਸਵਾਰੀ ਜਾਂਦੀ ਹੈ ਜਿੱਥੇ ਮੈਂ ਆਸਾਨੀ ਨਾਲ ਪਹੁੰਚ ਸਕਦਾ ਹਾਂ? ਤਾਂ ਮਹਾਤਮਾ ਬੁੱਧ ਮੁਸਕਰਾਉਣ ਲੱਗੇ ਤੇ ਕਹਿੰਦੇ ਹਨ, ਨਾ ਉੱਥੇ ਕੋਈ ਸਵਾਰੀ ਜਾਂਦੀ ਹੈ ਤੇ ਨਾ ਹੀ ਮਨੁੱਖ ਉੱਥੇ ਪੈਦਲ ਜਾ ਸਕਦਾ ਹੈ। ਫਿਰ ਵੀ ਉਹ ਇੱਕ ਮਾਰਗ ਹੈ। ਮਨੁੱਖ ਨੂੰ ਉਸ ਮਾਰਗ 'ਤੇ ਚੱਲਣਾ ਹੀ ਪੈਂਦਾ ਹੈ। ਤਾਂ ਆਦਮੀ ਮਹਾਤਮਾ ਬੁੱਧ ਜੀ ਨੂੰ ਕਹਿੰਦਾ ਹੈ ਕਿ ਮੈਨੂੰ ਤੁਸੀਂ ਹੀ ਦੱਸੋ ਕਿ ਮੈਂ ਕਿਵੇਂ ਉਸ ਰਸਤੇ 'ਤੇ ਚੱਲ ਕੇ ਆਪਣੇ ਮਨ ਅੰਦਰ ਉਸ ਸ਼ਾਂਤੀ ਨੂੰ ਲੱਭ ਸਕਦਾ ਹਾਂ। ਤਾਂ ਮਹਾਤਮਾ ਬੁੱਧ ਨੇ ਪੁੱਛਿਆ, ਸੰਸਾਰ ਵਿੱਚ ਸ਼ਕਤੀਸ਼ਾਲੀ ਚੀਜ਼ ਕੀ ਹੈ? ਤਾਂ ਉਹ ਆਦਮੀ ਕਹਿੰਦਾ, ਚੱਕਰਵਰਤੀ। ਇਸ ਸੰਸਾਰ ਦਾ ਸਭ ਤੋਂ ਸ਼ਕਤੀਸ਼ਾਲੀ ਸਮਰਾਟ ਹੈ, ਜਿਸ ਕੋਲ ਬੇਅੰਤ ਸ਼ਕਤੀ ਹੈ। ਉਸ ਕੋਲ ਕਿਸੇ ਕਿਸਮ ਦੀ ਕਮੀ ਨਹੀਂ ਹੈ। ਤਾਂ ਜਵਾਬ ਦਿੰਦੇ ਮਹਾਤਮਾ ਬੁੱਧ ਬੋਲੇ, ਨਹੀਂ, ਸੰਸਾਰ ਵਿੱਚ ਸਭ ਤੋਂ ਸ਼ਕਤੀਸ਼ਾਲੀ ਚੀਜ਼ ਇੱਛਾ ਹੈ। ਇਹੀ ਇੱਛਾ ਸੰਸਾਰ ਨੂੰ ਚਲਾ ਰਹੀ ਹੈ। ਜੋ ਵੀ ਕੋਈ ਇੱਥੇ ਕੁਝ ਕਰ ਰਿਹਾ ਹੈ, ਉਸ ਦੀ ਇੱਛਾ ਦਾ ਨਤੀਜਾ ਹੈ, ਉਸ ਦਾ ਕਰਮ ਹੈ। ਸਭ ਕੁਝ ਉਸ ਦੀ ਇੱਛਾ ਅਨੁਸਾਰ ਚੱਲ ਰਿਹਾ ਹੈ। ਜਿੱਥੋਂ ਤੱਕ ਇੱਕ ਸ਼ਕਤੀਸ਼ਾਲੀ ਸਮਰਾਟ ਦੀ ਗੱਲ ਹੈ, ਇੱਕ ਇੱਛਾ ਇੱਕ ਚੱਕਰਵਰਤੀ ਸਮਰਾਟ ਨੂੰ ਵੀ ਤਬਾਹ ਕਰ ਸਕਦੀ ਹੈ ਤੇ ਇਸ ਦੇ ਉਲਟ ਇੱਕ ਇੱਛਾ ਇੱਕ ਆਦਮੀ ਨੂੰ ਚੱਕਰਵਰਤੀ ਸਮਰਾਟ ਬਣਾਉਣ ਵਿੱਚ ਸਮਰੱਥ ਹੈ। ਇਸ ਸੰਸਾਰ ਵਿੱਚ ਜੋ ਕੋਈ ਵੀ ਹੈ, ਜਿਹੋ ਜਿਹੇ ਹਾਲਾਤਾਂ ਵਿੱਚ ਹੈ, ਉਸ ਦੀ ਇੱਛਾ ਅਨੁਸਾਰ ਹੀ ਹੈ। ਮਨੁੱਖ ਆਪਣੇ ਬਲ 'ਤੇ ਕੁਝ ਵੀ ਕਰ ਸਕਦਾ ਹੈ, ਪਰ ਹਕੀਕਤ ਇਹ ਹੈ ਕਿ ਮਨੁੱਖ ਆਪਣੀ ਇੱਛਾ 'ਤੇ ਕਾਬੂ ਨਹੀਂ ਰੱਖ ਪਾਉਂਦਾ, ਜਿਸ ਕਾਰਨ ਜੋ ਉਹ ਆਪਣੇ ਜੀਵਨ ਵਿੱਚ ਨਹੀਂ ਚਾਹੁੰਦਾ, ਵਾਪਰਦਾ ਰਹਿੰਦਾ ਹੈ। ਸਾਡੇ ਮਨ ਦੀਆਂ ਭੈੜੀਆਂ ਇੱਛਾਵਾਂ ਮਾੜੀਆਂ ਚੀਜ਼ਾਂ ਨੂੰ ਸਾਡੇ ਵੱਲ ਖਿੱਚਦੀਆਂ ਹਨ। ਇਸ ਲਈ ਇੱਛਾ ਸੋਚ ਸਮਝ ਕੇ ਕਰਨੀ ਚਾਹੀਦੀ ਹੈ। ਅਸੀਂ ਆਪਣੀ ਜ਼ਿੰਦਗੀ ਵਿੱਚ ਕੀ ਚਾਹੁੰਦੇ ਹਾਂ, ਇਹ ਸਾਡੀ ਇੱਛਾ ਦੁਆਰਾ ਹੀ ਨਿਰਧਾਰਤ ਕੀਤਾ ਜਾ ਸਕਦਾ ਹੈ। ਉਹ ਵਿਅਕਤੀ ਆਖਦਾ ਹੈ, ਹੇ ਬੁੱਧ, ਜੇ ਮੈਂ ਉਹ ਇੱਛਾ ਕਰਾਂ ਕਿ ਮੈਨੂੰ ਮਨ ਦੀ ਸ਼ਾਂਤੀ ਮਿਲ ਜਾਵੇਗੀ, ਤਾਂ ਮਹਾਤਮਾ ਬੁੱਧ ਕਹਿੰਦੇ, ਇਹ ਇੱਛਾ ਸਭ ਤੋਂ ਸ਼ਕਤੀਸ਼ਾਲੀ ਇੱਛਾ ਹੈ। ਪਰ ਫਿਰ ਵੀ ਮਨੁੱਖ ਆਪਣੇ ਜੀਵਨ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਇੱਛਾਵਾਂ ਨੂੰ ਪਨਾਹ ਦਿੰਦਾ ਹੈ, ਪਰ ਉਸ ਦੀਆਂ ਸਾਰੀਆਂ ਇੱਛਾਵਾਂ ਪੂਰੀਆਂ ਨਹੀਂ ਹੁੰਦੀਆਂ। ਇੱਛਾ ਨੂੰ ਪੂਰਾ ਕਰਨ ਲਈ ਇੱਕ ਹੋਰ ਚੀਜ਼ ਦੀ ਲੋੜ ਹੁੰਦੀ ਹੈ। ਉਸ ਚੀਜ਼ ਦੀ ਕਮੀ ਇਨਸਾਨ ਦੇ ਜੀਵਨ ਵਿੱਚ ਸਦਾ ਬਣੀ ਰਹਿੰਦੀ ਹੈ, ਉਹ ਹੈ ਸੰਕਲਪ ਧਾਰਨਾ।
ਸੰਕਲਪ ਤੋਂ ਬਿਨਾਂ ਇੱਛਾ ਅਰਥਹੀਣ ਹੈ। ਸੰਕਲਪ ਤੋਂ ਬਿਨਾਂ ਅਸੀਂ ਕਿੱਡੀ ਵੀ ਵੱਡੀ ਇੱਛਾ ਪ੍ਰਗਟ ਕਰੀਏ, ਉਹ ਪੂਰੀ ਨਹੀਂ ਹੁੰਦੀ। ਜਿੰਨਾ ਸਾਡਾ ਇਰਾਦਾ ਮਜ਼ਬੂਤ ਹੋਵੇਗਾ, ਉਨੀ ਹੀ ਸਾਡੀ ਇੱਛਾ ਪੂਰੀ ਹੋਣ ਦੀ ਉਮੀਦ ਹੋਵੇਗੀ। ਫਿਰ ਉਹ ਆਦਮੀ ਮਹਾਤਮਾ ਬੁੱਧ ਨੂੰ ਕਹਿੰਦਾ ਹੈ ਕਿ ਇਸ ਦਾ ਮਤਲਬ ਇਹ ਹੈ ਕਿ ਮੇਰੀ ਸ਼ਾਂਤੀ ਪਾਉਣ ਦੀ ਇੱਛਾ ਹੈ। ਜੇ ਮੈਂ ਇਸ ਨੂੰ ਪਾਉਣ ਦਾ ਦ੍ਰਿੜ ਇਰਾਦਾ ਕਰਾਂ ਤਾਂ ਕੀ ਮੈਨੂੰ ਸ਼ਾਂਤੀ ਮਿਲ ਜਾਵੇਗੀ? ਤਾਂ ਮਹਾਤਮਾ ਕਹਿੰਦੇ, ਭਾਵੇਂ ਹੀ ਸੰਕਲਪ ਇੱਛਾ ਨੂੰ ਬਲ ਦਿੰਦਾ ਹੈ, ਪਰ ਇੱਛਾ ਤੇ ਸੰਕਲਪ ਹੋਣ ਦੇ ਬਾਵਜੂਦ ਵੀ ਵਿਅਕਤੀ ਆਪਣੀ ਮੰਜ਼ਿਲ ਤੇ ਨਹੀਂ ਪਹੁੰਚ ਪਾਉਂਦਾ, ਕਿਉਂਕਿ ਉਹ ਰਸਤੇ ਵਿੱਚ ਭਟਕ ਜਾਂਦਾ ਹੈ ਤੇ ਥੱਕ ਹਾਰ ਕੇ ਆਪਣੇ ਸੰਕਲਪ ਨੂੰ ਤਿਆਗ ਦਿੰਦਾ ਹੈ ਤੇ ਆਪਣੀਆਂ ਇੱਛਾਵਾਂ ਨੂੰ ਛੱਡ ਦਿੰਦਾ ਹੈ। ਪਰ ਕਿਸੇ ਵੀ ਰਸਤੇ ਤੇ ਚੱਲਣ ਸਮੇਂ ਗਿਆਨ ਹੋਣਾ ਬਹੁਤ ਜ਼ਰੂਰੀ ਹੈ। ਇਹ ਗਿਆਨ ਸਾਨੂੰ ਉਸ ਮਾਰਗ ਤੇ ਚੱਲ ਕੇ ਹੀ ਹੋ ਸਕਦਾ ਹੈ, ਨਾ ਕਿ ਸੋਚਣ ਨਾਲ। ਜਦੋਂ ਅਸੀਂ ਉਸ ਰਸਤੇ ਤੇ ਚੱਲਦੇ ਹਾਂ ਤਾਂ ਸਾਡੇ ਸਾਹਮਣੇ ਛੋਟੀਆਂ-ਛੋਟੀਆਂ ਮੁਸ਼ਕਲਾਂ, ਸਮੱਸਿਆਵਾਂ ਆਉਂਦੀਆਂ ਹੀ ਰਹਿੰਦੀਆਂ ਹਨ ਤੇ ਅਸੀਂ ਉਹਨਾਂ ਵਿੱਚ ਫਸ ਕੇ ਰਹਿ ਜਾਂਦੇ ਹਾਂ, ਤਾਂ ਸਾਡਾ ਸੰਕਲਪ ਬਿਖਰ ਜਾਂਦਾ ਹੈ। ਤਾਂ ਆਦਮੀ ਕਹਿੰਦਾ, ਬੁੱਧ, ਮੈਂ ਤੁਹਾਡੀਆਂ ਗੱਲਾਂ ਨੂੰ ਸਮਝਣ ਦੀ ਬਹੁਤ ਕੋਸ਼ਿਸ਼ ਕਰ ਰਿਹਾ ਹਾਂ, ਪਰ ਮੈਨੂੰ ਤੁਹਾਡੀਆਂ ਗੱਲਾਂ ਸਮਝ ਵਿੱਚ ਨਹੀਂ ਆ ਰਹੀਆਂ। ਮੈਨੂੰ ਸਪਸ਼ਟ ਰੂਪ ਵਿੱਚ ਸਮਝਾਓ। ਤਾਂ ਫਿਰ ਮਹਾਤਮਾ ਬੁੱਧ ਨੇ ਕਿਹਾ, ਮੰਨ ਲਵੋ ਤੁਸੀਂ ਇੱਕ ਪਿੰਡ ਵਿੱਚ ਜਾਣਾ, ਉੱਥੇ ਕਿਸੇ ਵਿਅਕਤੀ ਨੂੰ ਮਿਲਣਾ ਹੈ। ਤੁਸੀਂ ਦ੍ਰਿੜ ਸੰਕਲਪ ਲਿਆ ਕਿ ਤੁਸੀਂ ਉਸ ਵਿਅਕਤੀ ਨੂੰ ਮਿਲ ਕੇ ਹੀ ਰਹੋਗੇ। ਤੁਸੀਂ ਆਪਣਾ ਸਫ਼ਰ ਸ਼ੁਰੂ ਤਾਂ ਕੀਤਾ, ਕਈ ਸਾਲਾਂ ਤੱਕ ਨਾ ਤੁਹਾਨੂੰ ਉਹ ਪਿੰਡ ਮਿਲਿਆ ਤੇ ਨਾ ਹੀ ਤੁਸੀਂ ਉਸ ਵਿਅਕਤੀ ਨੂੰ ਮਿਲੇ। ਇਸ ਸਥਿਤੀ ਵਿੱਚ ਭਲਾ ਕੀ ਹੋਇਆ? ਇਸ ਦੇ ਜਵਾਬ ਵਿੱਚ ਉਹ ਵਿਅਕਤੀ ਆਖਦਾ ਹੈ ਕਿ ਇਹ ਕਿਵੇਂ ਹੋ ਸਕਦਾ ਹੈ? ਜੇ ਮੈਂ ਜਿੰਦਾ ਹਾਂ, ਉਹ ਵਿਅਕਤੀ ਵੀ ਜਿੰਦਾ ਹੈ ਜਿਸ ਨੂੰ ਮੈਂ ਮਿਲਣਾ ਚਾਹੁੰਦਾ ਹਾਂ, ਤਾਂ ਮੈਨੂੰ ਉਸ ਪਿੰਡ ਦਾ ਪਤਾ ਹੈ, ਤਾਂ ਮੈਂ ਉਸ ਨੂੰ ਜ਼ਰੂਰ ਮਿਲ ਲਵਾਂਗਾ। ਤਾਂ ਮਹਾਤਮਾ ਬੁੱਧ ਕਹਿੰਦੇ ਹਨ, ਤੁਹਾਨੂੰ ਉਸ ਆਦਮੀ ਦਾ ਨਾਂ ਵੀ ਪਤਾ ਹੈ, ਪਿੰਡ ਵੀ ਪਤਾ ਹੈ, ਪਰ ਤੁਹਾਨੂੰ ਇਹ ਨਹੀਂ ਪਤਾ ਕਿ ਕਿਸ ਦਿਸ਼ਾ ਵਿੱਚ ਹੈ। ਤਾਂ ਅਜਿਹੀ ਸਥਿਤੀ ਵਿੱਚ ਤੁਸੀਂ ਕਿਹੜਾ ਰਾਹ ਫੜੋਗੇ, ਕਿਸ ਮਾਰਗ ਤੇ ਅੱਗੇ ਵਧੋਗੇ? ਜੇ ਤੁਸੀਂ ਕੋਈ ਵੱਖਰਾ ਰਸਤਾ ਫੜ ਲੈਂਦੇ ਹੋ ਤਾਂ ਕੀ ਉਹ ਤੁਹਾਨੂੰ ਉਸ ਪਿੰਡ ਤੱਕ ਲੈ ਜਾਵੇਗਾ? ਕੀ ਉਹ ਤੁਹਾਨੂੰ ਉਸ ਵਿਅਕਤੀ ਨਾਲ ਮਿਲਾ ਸਕੇਗਾ? ਇਸ ਤੇ ਉਹ ਵਿਅਕਤੀ ਆਖਦਾ ਹੈ, ਮਹਾਤਮਾ ਜੀ, ਇਸ ਸਥਿਤੀ ਵਿੱਚ ਤਾਂ ਇਹ ਕੰਮ ਅਸੰਭਵ ਹੋ ਜਾਵੇਗਾ। ਫਿਰ ਮਹਾਤਮਾ ਬੁੱਧ ਮੁਸਕਰਾਉਂਦੇ ਹੋਏ ਉਸ ਇਨਸਾਨ ਨੂੰ ਕਹਿੰਦੇ ਹਨ ਕਿ ਮੈਂ ਇਹੀ ਗੱਲ ਤੁਹਾਨੂੰ ਕਾਫੀ ਸਮੇਂ ਤੋਂ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਹਾਂ। ਸਾਡੀ ਇੱਛਾ ਸੰਕਲਪ ਹੋਣ ਦੇ ਬਾਅਦ ਵੀ ਸਾਡੇ ਲਈ ਸਹੀ ਮਾਰਗ ਨੂੰ ਜਾਣਨਾ ਬਹੁਤ ਜ਼ਰੂਰੀ ਹੈ। ਸ਼ਾਂਤੀ ਦੀ ਭਾਲ ਕਰਨ ਦਾ ਮਾਰਗ ਉਹ ਧਿਆਨ ਹੈ ਅਤੇ ਦਿਮਾਗ ਦੁਆਰਾ ਹੁੰਦਾ ਹੈ। ਜਦੋਂ ਤੁਸੀਂ ਆਪਣੇ ਅੰਦਰ ਸ਼ਾਂਤੀ ਪੈਦਾ ਕਰ ਲਈ, ਜਦੋਂ ਸਿਮਰਨ ਦੇ ਰਾਹ ਤੇ ਅੱਗੇ ਵਧਦੇ ਹਾਂ, ਆਪਣੀ ਇੱਛਾ ਪੂਰੀ ਕਰ ਲਈ, ਤਾਂ ਅਸੀਂ ਉਸ ਰਸਤੇ ਤੇ ਅੱਗੇ ਵਧਦੇ ਰਹਾਂਗੇ।
ਤਾਂ ਹੋ ਸਕਦਾ ਹੈ ਕਿ ਸਾਡੇ ਰਸਤੇ 'ਤੇ ਮੁਸੀਬਤਾਂ, ਤਕਲੀਫ਼ਾਂ ਆਉਣ। ਸਾਨੂੰ ਉਹਨਾਂ ਦਾ ਸਾਹਮਣਾ ਕਰਨਾ ਹੀ ਪਵੇਗਾ, ਕਿਉਂਕਿ ਉਹ ਰਸਤਾ ਸਾਡੇ ਲਈ ਨਵਾਂ ਹੈ। ਜਦੋਂ ਅਸੀਂ ਰਸਤੇ 'ਤੇ ਅੱਗੇ ਵਧਦੇ ਹਾਂ ਤਾਂ ਸਾਨੂੰ ਨਹੀਂ ਪਤਾ ਹੁੰਦਾ ਕਿ ਅਗਲਾ ਪੜਾਅ ਕੀ ਹੋਵੇਗਾ ਤੇ ਅੱਗੇ ਕਿਹੜੀਆਂ ਮੁਸ਼ਕਲਾਂ ਆਉਣ ਵਾਲੀਆਂ ਹਨ। ਸਾਨੂੰ ਤਾਂ ਉੱਥੇ ਜਾਣ ਤੋਂ ਬਾਅਦ ਹੀ ਪਤਾ ਲੱਗੇਗਾ। ਦੂਜੇ ਪਾਸੇ ਜੋ ਵਿਅਕਤੀ ਇਹਨਾਂ ਛੋਟੀਆਂ-ਛੋਟੀਆਂ ਸਮੱਸਿਆਵਾਂ ਵਿੱਚ ਨਹੀਂ ਫਸਦਾ, ਉਹ ਆਪਣੇ ਸੰਕਲਪ ਉੱਤੇ ਅਡੋਲ ਰਹਿੰਦਾ ਹੈ। ਉਹ ਆਪਣੇ ਜੀਵਨ ਵਿੱਚ ਸਭ ਕੁਝ ਪਾ ਲੈਂਦਾ ਹੈ। ਆਪਣੀ ਮੰਜ਼ਿਲ 'ਤੇ ਪਹੁੰਚਣ ਤੋਂ ਬਾਅਦ ਅਪਾਰ ਸ਼ਾਂਤੀ ਵੀ ਮਿਲਦੀ ਹੈ। ਜੇਕਰ ਅਸੀਂ ਵੀ ਅੱਗੇ ਵਧਦੇ ਰਹੀਏ, ਅਸੀਂ ਵੀ ਮਨ ਦੇ ਅੰਦਰਲੇ ਹਿੱਸੇ ਤੱਕ ਪਹੁੰਚ ਜਾਵਾਂਗੇ। ਉੱਥੇ ਪਹੁੰਚ ਕੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਪਵੇਗੀ। ਨਾ ਸਾਨੂੰ ਕੋਈ ਧੋਖਾ ਦੇਵੇਗਾ ਤੇ ਨਾ ਹੀ ਕੋਈ ਲੁੱਟ ਸਕੇਗਾ। ਉੱਥੇ ਪਹੁੰਚ ਕੇ ਨਾ ਮੋਹ, ਨਾ ਕੋਈ ਸਮੱਸਿਆ ਰਹੇਗੀ। ਇਸ ਅਵਸਥਾ ਤੋਂ ਨਿਕਲ ਕੇ ਨਾ ਅਸੀਂ ਪਸ਼ੂ ਹੋਵਾਂਗੇ, ਨਾ ਮਨੁੱਖ, ਸਗੋਂ ਉਸ ਤੋਂ ਵੀ ਉੱਚਾ ਦਰਜਾ ਪ੍ਰਾਪਤ ਕਰ ਲਵਾਂਗੇ। ਨਾ ਭਵਿੱਖ ਬਾਰੇ, ਨਾ ਅਤੀਤ ਬਾਰੇ ਕੋਈ ਚਿੰਤਾ ਰਹੇਗੀ, ਕੇਵਲ ਸ਼ਾਂਤੀ ਵਿੱਚ ਲੀਨ ਰਹਾਂਗੇ। ਕਿਸੇ ਕਿਸਮ ਦਾ ਦੁੱਖ ਛੂਹ ਨਹੀਂ ਸਕੇਗਾ। ਆਪਣੇ ਅੰਦਰ ਦੀ ਅਪਾਰ ਸ਼ਕਤੀ ਨੂੰ ਖੋਜੋ। ਇਹ ਕਹਿ ਕੇ ਮਹਾਤਮਾ ਬੁੱਧ ਚੁੱਪ ਹੋ ਗਏ। ਫਿਰ ਉਹ ਆਦਮੀ ਮਹਾਤਮਾ ਬੁੱਧ ਦੀਆਂ ਗੱਲਾਂ ਬਾਰੇ ਸੋਚਣ ਲੱਗਾ। ਉਸ ਨੇ ਸੰਕਲਪ ਲਿਆ ਕਿ ਉਹ ਆਪਣੇ ਅੰਦਰ ਦੀ ਸ਼ਾਂਤੀ ਤੱਕ ਪਹੁੰਚ ਕੇ ਰਹੇਗਾ। ਉਸ ਨੇ ਧਿਆਨ ਸਿਮਰਨ ਦੇ ਰਸਤੇ ਨੂੰ ਅਪਣਾਇਆ ਤੇ ਅੱਗੇ ਵਧਣਾ ਸ਼ੁਰੂ ਕਰ ਦਿੱਤਾ। ਉਸ ਨੂੰ ਸਮਝ ਆ ਗਿਆ ਕਿ ਉਸ ਦਾ ਜੀਵਨ ਪਸ਼ੂਆਂ ਨਾਲੋਂ ਮਾੜਾ ਨਹੀਂ ਹੈ। ਜੋ ਜੀਵਨ ਉਸ ਨੂੰ ਮਿਲਿਆ ਹੈ, ਉਹ ਸਹੀ ਹੈ। ਉਹ ਉਸ ਨੂੰ ਹੋਰ ਬਿਹਤਰ ਕਰ ਸਕਦਾ ਹੈ।